Mansa ਦੇ Jawaharke ਵਿਖੇ ਵਾਪਰਿਆ ਵੱਡਾ ਹਾਦਸਾ। ਕਿਸਾਨ ਤੇ ਡਿੱਗੀ ਕੰਧ। ਕੰਧ ਡਿੱਗਣ ਕਾਰਨ ਕਿਸਾਨ ਦੀ ਹੋਈ ਮੌਤ। Mansa ਜ਼ਿਲ੍ਹੇ ਦੇ ਪਿੰਡ Jawaharke ਵਿਖੇ ਬਾਰਿਸ਼ ਦੇ ਦੌਰਾਨ ਸਵੇਰ ਸਮੇਂ ਆਪਣੇ ਖੇਤਾਂ 'ਚ ਗੇੜਾ ਮਾਰਨ ਲਈ ਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਕਿਸਾਨ ਦੇ ਉੱਪਰ ਭੱਠਾ ਮਾਲਕਾਂ ਵੱਲੋਂ ਕੱਚੀਆਂ ਇੱਟਾਂ ਦੇ ਭਰ ਕੇ ਰੱਖੇ ਗੋਦਾਮ ਦੀ ਦੀਵਾਰ ਡਿੱਗ ਗਈ, ਜਿਸ ਕਾਰਨ ਕਿਸਾਨ ਦੀ ਮੌਤ ਹੋ ਗਈ। ਮ੍ਰਿਤਕ ਕਿਸਾਨ ਜਗਜੀਵਨ ਸਿੰਘ, ਜਿਸ ਦੀ ਉਮਰ 58 ਸਾਲ ਸੀ, ਜਦੋਂ ਉਹ ਸਵੇਰ ਸਮੇਂ ਆਪਣੇ ਖੇਤਾਂ ਵੱਲ ਗੇੜਾ ਮਾਰਨ ਲਈ ਜਾ ਰਿਹਾ ਸੀ ਤਾਂ ਰਸਤੇ 'ਚ ਉਸ ਤੇ ਦੀਵਾਰ ਡਿੱਗ ਗਈ। ਦੀਵਾਰ ਡਿੱਗਣ ਦੀ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਚੁੱਕੀ ਹੈ।
ਜੀ ਸਵੇਰੇ ਤਕਰੀਬਨ 7:30 ਵਜੇ ਡਿੱਗੀ ਹੈ ਜੀ, ਤੇ ਸਾਨੂੰ ਪਤਾ ਲੱਗਿਆ ਵੀ ਜਦੋਂ ਕੰਧ ਡਿੱਗੀ, ਇੱਥੇ ਸਾਡੇ ਚਾਚੇ ਜੀ ਦਾ ਘਰ ਹੈ ਗੁਰਵਿੰਦਰ ਸਿੰਘ ਦਾ, ਉਹਨਾਂ ਨੇ ਦੇਖਿਆ ਕਿ ਇਹਦੇ ਥੱਲੇ ਬੰਦਾ ਲੱਗਦਾ ਸੀ। ਜਦੋਂ ਅਸੀਂ ਦੇਖਿਆ ਤਾਂ ਉਹ ਬੰਦਾ ਫਟਾਫਟ ਸਾਰੇ ਨੌਜਵਾਨ ਆ ਗਏ, ਉਹਨਾਂ ਨੇ ਇੱਟਾਂ ਚੱਕ ਕੇ ਬੰਦੇ ਨੂੰ ਅਸੀਂ ਕੱਢ ਲਿਆ ਆਪਾਂ 7 ਮਿੰਟਾਂ 'ਚ, 10 ਮਿੰਟਾਂ 'ਚ। ਉਸ ਤੋਂ ਬਾਅਦ ਅਸੀਂ ਉਹਨੂੰ ਸਰਕਾਰੀ ਹਸਪਤਾਲ ਚ ਲੈ ਗਏ, ਉਹਨਾਂ ਨੇ ਰੈਫਰ ਕਰਤਾ, ਰਸਤੇ 'ਚ ਉਹਨਾਂ ਦੀ ਮੌਤ ਹੋ ਗਈ। ਇਹ ਕੰਧ ਦੀ ਅਸੀਂ ਕੱਚੀ ਕੱਢੀ ਹੋਈ ਹੈ ਗਾਰੇ 'ਚ। ਇਹ ਜੱਸੀ ਨੂੰ ਪਹਿਲਾਂ ਵੀ ਅਸੀਂ ਦੁਬਾਰਾ ਮੈਸੇਜ ਲਾਇਆ ਸੀ, ਤੇਰੀ ਕੰਧ ਕੋਈ ਡਿੱਗਣਾ ਕੋਈ, ਇਹਦਾ ਕੋਈ ਹੱਲ ਕਰ। ਰੋਜ਼ ਸਾਡੇ ਇੱਥੋਂ ਦੀ ਜਵਾਕ ਲੰਘਦੇ ਟੱਪਦੇ ਆ, ਹੋ ਸਕਦਾ ਕੁਦਰਤੀ ਹਾਦਸਾ ਉਹ ਅੱਜ ਬੰਦੇ ਹੋਏ ਤੇ ਜਵਾਕ ਹੁੰਦੇ ਤਾਂ ਨੁਕਸਾਨ ਇੱਥੇ ਵੱਧ ਵੀ ਹੋ ਸਕਦਾ। ਉਸ ਤੋਂ ਪਹਿਲਾਂ ਆਹ ਅੱਡਾ ਵੀ ਉਹਨੇ ਢਾਇਆ ਹੋਇਆ ਗਾ ਸੀ, ਇਹਦੀ ਵੀ ਬਹੁਤ ਵਾਰ ਉਹਨੂੰ ਕਿਹਾ ਤੇ ਇਹਦਾ ਵੀ ਉਹਨੇ ਬੰਦੇ ਨੇ ਕੋਈ ਹੱਲ ਨਹੀਂ ਕਰਿਆ। ਇਹ ਹਾਦਸਾ ਇਹਦੀ ਜ਼ਿਆਦਾ ਵੀ ਹੋ ਸਕਦਾ ਸੀ ਕਿ ਉਹਨੂੰ ਸਲਾਹ ਦਿੱਤੀ ਹੋਈ ਆ, ਪਰ ਉਸ ਬੰਦੇ ਨੇ ਇੱਥੇ ਕੋਈ ਗੌਰ ਨਹੀਂ ਕਰੀ। ਉਹਨੂੰ ਮੌਕਾ ਵੀ ਦਿਖਾਇਆ, ਕੰਧਾਂ ਤੇਰੀਆਂ ਡਿੱਗਣ ਵਾਲੀਆਂ 3-4 ਦਿਨ ਪਹਿਲਾਂ, ਤੇ ਉਹ ਉਹਦੀ ਅਣਗਹਿਲੀ ਕਰਨ ਕਰਕੇ ਇਹ ਐਡਾ ਵੱਡਾ ਹਾਦਸਾ ਹੋਇਆ।
Mansa ਤੋਂ ਭਗਵੰਤ ਚਹਿਲ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.